ਤੁਸੀਂ ਵਿਸ਼ਵਾਸ ਕਰਦੇ ਆ? ਤੇ ਵਚਨ ਵਿੱਚ ਲਿਖਿਆ, ਵਿਸ਼ਵਾਸ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ ਹੈ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰਦੇ ਆ ਤੇ ਵੱਡਾ ਵਿਸ਼ਵਾਸ ਕਰਿਓ। ਜਿੰਨਾ ਵੱਡਾ ਵਿਸ਼ਵਾਸ, ਓਨੀ ਵੱਡੀ ਬਰਕਤ ਆ। ਹਾਲੇਲੂਇਆ। ਓਨੀ ਵੱਡੀ ਕਿਰਪਾ ਹੈ, ਕਿਉਂਕਿ ਪਰਮੇਸ਼ਵਰ ਵਿਸ਼ਵਾਸ ਤੋਂ ਪ੍ਰਸੰਨ ਹੋਣ ਵਾਲਾ ਪਰਮੇਸ਼ਵਰ ਹੈ। ਤੇ ਅੱਜ ਦਾ ਸਾਡਾ ਵਿਸ਼ਾ ਇਹੀ ਆ ਕਿ ਵਿਸ਼ਵਾਸ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ ਹੈ। ਹਾਲੇਲੂਇਆ। ਆਓ ਅਸੀਂ ਦੇਖਾਂਗੇ ਪਵਿੱਤਰ ਬਾਈਬਲ ਦੇ ਵਿੱਚੋਂ ਮਰਕੁਸ ਦੀ ਕਿਤਾਬ, ਉਹਦਾ ਨੌਂ ਨੰਬਰ ਅਧਿਆਇ, ਤੇ ਅਸੀਂ ਉਹਦੀ ਚੌਦਾਂ ਨੰਬਰ ਪੰਕਤੀ ਤੋਂ ਦੇਖਣਾ ਸ਼ੁਰੂ ਕਰਾਂਗੇ। ਇੱਥੇ ਲਿਖਿਆ, ਜਾਂ ਉਹ ਚੇਲਿਆਂ ਦੇ ਕੋਲ ਆਏ ਤਾਂ ਉਹਨਾਂ ਦੇ ਚੁਫੇਰੇ ਵੱਡੀ ਭੀੜ ਔਰ ਉਹਨਾਂ ਨਾਲ ਗ੍ਰੰਥੀਆਂ ਨੂੰ ਝਗੜਾ ਕਰਦੇ ਡਿੱਠਾ। ਅਤੇ ਝੱਟ ਸਾਰੀ ਭੀੜ ਉਹਨੂੰ ਵੇਖ ਕੇ ਹੈਰਾਨ ਹੋਈ ਅਤੇ ਲੋਕਾਂ ਨੇ ਉਹਦੇ ਕੋਲ ਦੌੜ ਕੇ ਉਹਨੂੰ ਪ੍ਰਣਾਮ ਕੀਤਾ। ਤਦ ਉਸ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਇਹਨਾਂ ਨਾਲ ਕੀ ਝਗੜਾ ਕਰਦੇ ਹੋ? ਤਾਂ ਭੀੜ ਵਿੱਚੋਂ ਇੱਕ ਨੇ ਉਹਨੂੰ ਉੱਤਰ ਦਿੱਤਾ, ਗੁਰੂ ਜੀ, ਮੈਂ ਆਪਣਾ ਪੁੱਤਰ ਜਿਹਨੂੰ ਗੂੰਗੀ ਰੂਹ ਚਿੰਬੜੀ ਹੋਈ ਹੈ ਤੇਰੇ ਕੋਲ ਲਿਆਇਆ, ਔਰ ਉਹ ਜਿੱਥੇ ਕਿਤੇ ਉਸ ਨੂੰ ਫੜਦੀ ਹੈ ਉਸ ਨੂੰ ਪਟਕਾ ਦਿੰਦੀ ਹੈ ਅਤੇ ਉਹ ਝੱਗ ਛੱਡਦਾ ਅਤੇ ਦੰਦ ਪੀਂਹਦਾ ਅਤੇ ਸੁੱਕਦਾ ਜਾਂਦਾ ਹੈ। ਔਰ ਮੈਂ ਤੇਰੇ ਚੇਲਿਆਂ ਨੂੰ ਕਿਹਾ ਸੀ ਜੋ ਉਹ ਉਸ ਨੂੰ ਕੱਢ ਦੇਣ, ਪਰ ਉਹ ਨਾ ਕੱਢ ਸਕੇ। ਸੋ ਇੱਥੇ ਅਸੀਂ ਇੱਕ ਸੀਨ ਦੇਖਦੇ ਹਾਂ, ਔਰ ਉਹ ਸੀਨ ਕੀ ਆ? ਚੇਲੇ ਆ, ਭੀੜ ਆ, ਇੱਕ ਦੁਸ਼ਟ ਆਤਮਾ ਦਾ ਜਕੜਿਆ ਹੋਇਆ ਬੱਚਾ ਆ ਔਰ ਉਸ ਦਾ ਪਿਤਾ ਆ ਔਰ ਪ੍ਰਭੂ ਯੀਸੂ ਮਸੀਹ ਵੀ ਆ। ਔਰ ਅਸੀਂ ਦੇਖਦੇ ਹਾਂ ਕਿ ਜਦੋਂ ਉਹਨਾਂ ਨੂੰ ਪੁੱਛਿਆ ਕਿ ਆਪਸ ਵਿੱਚ ਝਗੜ ਕਿਉਂ ਰਹੇ ਹੋ, ਤਾਂ ਉਹ ਇਨਸਾਨ ਕਹਿੰਦਾ ਆ ਕਿ ਮੈਂ ਆਪਣੇ ਬੱਚੇ ਨੂੰ ਲੈ ਕੇ ਆਇਆ ਕਿ ਚੰਗਾ ਹੋ ਜਵੇ, ਤੇ ਤੇਰੇ ਚੇਲਿਆਂ ਨੂੰ ਕਿਹਾ ਕਿ ਉਹ ਇਹਨੂੰ ਚੰਗਾ ਕਰਨ। ਕਿਹੜੀਆਂ ਚੀਜ਼ਾਂ ਤੋਂ? ਕਹਿੰਦਾ ਇਹਨੂੰ ਗੂੰਗੀ ਰੂਹ ਚਿੰਬੜੀ ਹੋਈ ਆ, ਉਹ ਜਿੱਥੇ ਕਿਤੇ ਇਹਦਾ ਜੀ ਕਰਦਾ ਉਹਨੂੰ ਪਟਕਾ ਦਿੰਦੀ ਆ, ਮਤਲਬ ਸੁੱਟ ਦਿੰਦੀ ਆ। ਉਹ ਝੱਗ ਛੱਡਦਾ ਆ, ਦੰਦ ਪੀਂਹਦਾ ਆ ਤੇ ਸੁੱਕਦਾ ਜਾਂਦਾ ਆ। ਤੇ ਕਹਿੰਦਾ ਮੈਂ ਤੇਰੇ ਚੇਲਿਆਂ ਨੂੰ ਕਿਹਾ ਸੀ ਜੋ ਇਸ ਦੁਸ਼ਟ ਆਤਮੇ ਨੂੰ ਕੱਢ ਦੇਣ, ਪਰ ਕਹਿੰਦਾ ਉਹ ਕੱਢ ਨਹੀਂ ਸਕੇ।
ਉਹਨੇ ਚੇਲਿਆਂ ਨੂੰ ਕਿਉਂ ਕਿਹਾ ਸੀਗਾ? ਇਹਦਾ ਮਤਲਬ ਚੇਲੇ ਵੀ ਉਸ ਵੇਲੇ ਤਿਆਰ ਹੋ ਚੁੱਕੇ ਸੀ ਕੰਮ ਕਰਨ ਦੇ ਲਈ, ਉਹਨਾਂ ਨੂੰ ਇਖਤਿਆਰ ਮਿਲ ਚੁੱਕਿਆ ਸੀ। ਇਹਦਾ ਮਤਲਬ ਉਹਨੇ ਇਹ ਵੀ ਚਰਚਾ ਸੁਣੀ ਹੋਊਗੀ ਕਿ ਯਿਸੂ ਮਸੀਹ ਦੇ ਤਾਂ ਚੇਲੇ ਵੀ ਜਿਹਦੇ ਲਈ ਪ੍ਰਾਰਥਨਾ ਕਰ ਦੇਣ ਕੰਮ ਹੋ ਜਾਂਦਾ ਆ। ਜ਼ਰੂਰ ਐਸੇ ਕਰਕੇ ਹੀ ਉਹਨੇ ਚੇਲਿਆਂ ਨੂੰ ਕਿਹਾ ਵੀ ਇਸ ਦੁਸ਼ਟ ਆਤਮੇ ਨੂੰ ਕੱਢ ਦਿਓ। ਜੇ ਇਸ ਤੋਂ ਪਹਿਲਾਂ ਚੇਲਿਆਂ ਨੇ ਕੋਈ ਕੰਮ ਇਹੋ ਜਿਹਾ ਨਾ ਕੀਤਾ ਹੁੰਦਾ, ਫਿਰ ਉਹਨੇ ਕਹਿਣਾ ਨਹੀਂ ਸੀ, ਪਰ ਜ਼ਰੂਰ ਉਹਨੇ ਇਹ ਚਰਚਾ ਸੁਣੀ ਆ ਕਿ ਯਿਸੂ ਦੇ ਚੇਲੇ ਵੀ ਕਰਾਮਾਤਾਂ ਕਰਦੇ ਆ। ਹਾਲੇਲੂਇਆ। ਕਿਉਂਕਿ ਜਦੋਂ ਅਸੀਂ ਛੇ ਨੰਬਰ ਅਧਿਆਏ ਦੇ ਵਿੱਚ ਇਸੇ ਕਿਤਾਬ ਵਿੱਚ ਦੇਖਦੇ ਹਾਂ ਤੇ ਮਰਕਸ ਛੇ ਦੀ ਸੱਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਅਨੋਇੰਟ ਕਰ ਦਿੱਤਾ ਆ। ਉਹਨਾਂ ਨੂੰ ਦੋ ਦੋ ਕਰਕੇ ਪਿੰਡਾਂ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ ਔਰ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਕਿਹਾ ਆ ਕਿ ਭ੍ਰਿਸ਼ਟ ਆਤਮਿਆਂ ਉੱਤੇ ਮੈਂ ਤੁਹਾਨੂੰ ਇਖਤਿਆਰ ਦਿੱਤਾ ਹੈ। ਇਸ ਘਟਨਾ ਤੋਂ ਪਹਿਲਾਂ ਚੇਲਿਆਂ ਨੂੰ ਇਖਤਿਆਰ ਮਿਲ ਚੁੱਕਾ ਸੀ ਔਰ ਚੇਲੇ ਪਿੰਡਾਂ ਪਿੰਡਾਂ ਵਿੱਚ ਜਾਂਦੇ ਸੀ, ਸ਼ਹਿਰਾਂ ਵਿੱਚ ਜਾਂਦੇ ਸੀ, ਜਗ੍ਹਾ ਜਗ੍ਹਾ ਤੇ ਜਾਂਦੇ ਸੀ ਔਰ ਉਹ ਜਾ ਕੇ ਰੋਗੀਆਂ ਨੂੰ ਚੰਗੇ ਕਰਦੇ ਸੀ ਯਿਸੂ ਨਾਮ ਦੇ ਵਿੱਚ, ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕਰਦੇ ਸੀ ਯਿਸੂ ਨਾਮ ਵਿੱਚ। ਪਰ ਇੱਥੇ ਕਿਉਂ ਨਹੀਂ ਕੰਮ ਹੋਇਆ ਉਹਨਾਂ ਕੋਲੋਂ? ਇੱਥੇ ਜਦੋਂ ਚੇਲਿਆਂ ਨੇ ਉਸ ਮੁੰਡੇ ਦੀ ਹਾਲਤ ਨੂੰ ਦੇਖਿਆ ਜਿਹੜਾ ਦੁਸ਼ਟ ਆਤਮਾ ਦਾ ਜਕੜਿਆ ਸੀ, ਉਹ ਦੇਖ ਕੇ ਡਰ ਗਏ ਸੀ। ਜਦੋਂ ਉਹਨਾਂ ਨੇ ਵੇਖਿਆ ਕਿ ਉਹ ਦੁਸ਼ਟ ਆਤਮਾ ਕਦੀ ਉਸ ਮੁੰਡੇ ਨੂੰ ਚੱਕ ਕੇ ਕਿਤੇ ਸਿੱਟਦਾ ਆ, ਕਦੀ ਕਿੱਦਾਂ ਕਰਦਾ ਆ, ਉਹਨੂੰ ਤਰੋੜਦਾ ਮਰੋੜਦਾ ਆ, ਮੂੰਹ ਚੋਂ ਝੱਗ ਨਿਕਲੀ ਆਉਂਦੀ ਆ, ਦੰਦ ਪੀਹ ਜਾਂਦਾ ਆ, ਉਹ ਆਪਣੇ ਆਪ ਨੂੰ ਨੁਕਸਾਨ ਕਰੀ ਜਾਂਦਾ ਆ, ਚੇਲਿਆਂ ਦਾ ਮਨ ਡਹਿਲ ਗਿਆ ਤੇ ਉਹਨਾਂ ਨੂੰ ਇਦਾਂ ਲੱਗਾ ਆ ਜਿੱਦਾਂ ਇਹ ਜ਼ਿਆਦਾ ਕ੍ਰਿਟੀਕਲ ਕੇਸ ਆ, ਜਿੱਦਾਂ ਇਹ ਜ਼ਿਆਦਾ ਭਿਆਨਕ ਹਾਲਾਤ ਆ। ਏਦਾਂ ਨਹੀਂ ਵੀ ਉਹਨਾਂ ਨੇ ਪ੍ਰਾਰਥਨਾ ਨਹੀਂ ਕੀਤੀ, ਉਹਨਾਂ ਨੇ ਪ੍ਰਾਰਥਨਾ ਕੀਤੀ, ਪਰ ਵਚਨ ਵਿੱਚ ਲਿਖਿਆ ਮੁੰਡੇ ਦਾ ਪਿਓ ਕੀ ਕਹਿੰਦਾ, ਇਹ ਕੱਢ ਨਾ ਸਕੇ। ਇਹਦਾ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਪਰ ਉਹ ਕੱਢ ਨਹੀਂ ਸਕੇ।
ਕਈ ਵਾਰੀ ਅਸੀਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਹਾਲਾਤ ਆ ਜਾਂਦੇ ਆ ਜਿੱਥੇ ਸਾਨੂੰ ਪਤਾ ਤਾਂ ਹੈਗਾ ਆ ਕਿ ਵਚਨ ਸਾਨੂੰ ਅਧਿਕਾਰ ਦਿੰਦਾ ਆ ਕਿ ਅਸੀਂ ਪ੍ਰਾਰਥਨਾ ਕਰੀਏ ਤੇ ਸਾਨੂੰ ਫਤਿਹ ਮਿਲ ਸਕਦੀ ਆ। ਵਚਨ ਦੇ ਰਾਹੀਂ ਪਰਮੇਸ਼ਵਰ ਨੇ ਸਾਨੂੰ ਵੱਡੇ ਵੱਡੇ ਅਧਿਕਾਰ ਦਿੱਤੇ ਆ, ਇਖਤਿਆਰ ਦਿੱਤੇ, ਅਧਿਕਾਰ ਦਿੱਤੇ, ਅਥਾਰਟੀਜ਼ ਦਿੱਤੀਆਂ ਆ। ਔਰ ਸਾਨੂੰ ਇਸ ਗੱਲ ਦਾ ਭਲੀ ਭਾਂਤੀ ਪਤਾ ਵੀ ਆ, ਪਰ ਸਮਟਾਈਮਸ ਕਈ ਵਾਰੀ ਜਿਹੜੀ ਚੀਜ਼ ਨੂੰ ਅਸੀਂ ਵੱਡਾ ਦੇਖਦੇ ਆ ਉਹਦੇ ਤੋਂ ਅਸੀਂ ਡਰ ਜਾਂਦੇ ਆ। ਪ੍ਰਾਰਥਨਾ ਵੀ ਕਰਦੇ ਆ ਪਰ ਅਸੀਂ ਉਹਨੂੰ ਵੱਡਾ ਦੇਖ ਰਹੇ ਆ। ਸਮੱਸਿਆ ਨੂੰ ਵੱਡਾ ਦੇਖੋਗੇ, ਜਿੰਨੀ ਮਰਜ਼ੀ ਪ੍ਰਾਰਥਨਾ ਕਰ ਲਓ, ਸਮੱਸਿਆ ਖਤਮ ਨਹੀਂ ਹੋਊਗੀ। ਬਿਮਾਰੀ ਵੱਡੀ ਦੇਖ ਰਹੇ ਆ ਕਿ ਇਹ ਕੈਂਸਰ ਆ, ਐਚ ਆਈ ਵੀ ਆ ਜਾਂ ਹੋਰ ਕੋਈ ਚੀਜ਼ਾਂ ਆ, ਜਾਂ ਡਾਕਟਰਸ ਨੇ ਕਹਿ ਦਿੱਤਾ ਆ ਇਹਦਾ ਇਲਾਜ ਕੋਈ ਨਹੀਂ ਹੋਣਾ, ਇਹ ਹੁਣ ਏਦਾਂ ਹੀ ਚੱਲਣੀ ਆ, ਹਰ ਤਿੰਨਾਂ ਮਹੀਨਿਆਂ ਬਾਅਦ ਖੂਨ ਚੜਾਉਣਾ ਪਿਆ ਕਰਨਾ ਆ, ਏਦਾਂ ਇਹਨੂੰ ਡਾਇਲਸਿਸ ਹੋਣੇ ਆ। ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਵੱਡਾ ਦੇਖੋਗੇ ਔਰ ਉਹਦੇ ਵਿਗੜੇ ਹੋਏ ਰੂਪ ਨੂੰ ਦੇਖੋਗੇ, ਜਿੰਨੀ ਮਰਜ਼ੀ ਪ੍ਰਾਰਥਨਾ ਕਰ ਲਓ, ਉਹ ਖਤਮ ਨਹੀਂ ਹੋਏਗੀ, ਉਹ ਮਸਲਾ ਹੱਲ ਨਹੀਂ ਹੋਊਗਾ। ਕਿਉਂ? ਆਓ ਅਸੀਂ ਅੱਗੇ ਦੇਖਦੇ ਹਾਂ। ਉੱਨੀ ਨੰਬਰ ਆਇਤ, ਤਾਂ ਪ੍ਰਭੂ ਯੀਸੂ ਮਸੀਹ ਨੇ ਕਿਹਾ, ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਹੇ ਬੇਪਰਤੀਤ ਪੀੜ੍ਹੀ, ਕਦ ਤੋੜੀ ਮੈਂ ਤੁਹਾਡੇ ਸੰਗ ਰਹਾਂਗਾ, ਕਦ ਤੋੜੀ ਤੁਹਾਡੀ ਸਹਾਂਗਾ, ਉਹਨੂੰ ਮੇਰੇ ਕੋਲ ਲਿਆਓ। ਸੋ ਪ੍ਰਭੂ ਯੀਸੂ ਮਸੀਹ ਨੇ ਦੱਸਿਆ ਕਿ ਕਿਉਂ ਨਹੀਂ ਉਹ ਦੁਸ਼ਟ ਆਤਮਾ ਜਿਹੜਾ ਆ ਉਹ ਨਿਕਲ ਸਕਿਆ, ਕੱਢ ਕਿਉਂ ਨਹੀਂ ਸਕੇ ਉਹ? ਬੇਪਰਤੀਤੀ ਦਾ ਕਰਕੇ। ਕੁਛ ਚੇਲਿਆਂ ਦੀ ਬੇਪਰਤੀਤੀ ਤੇ ਕੁਛ ਮੁੰਡੇ ਦੇ ਪਿਓ ਦੀ ਬੇਪਰਤੀਤੀ, ਦੋਨੇ ਧਿਰਾਂ ਦੇ ਵਿੱਚ ਬੇਪਰਤੀਤੀ ਸੀਗੀ। ਚੇਲਿਆਂ ਨੂੰ ਵੀ ਜ਼ਰੂਰ ਲੱਗਾ ਹੋਣਾ ਆ ਵੀ ਬਾਹਲਾ ਹੀ ਵੱਡਾ ਦੁਸ਼ਟ ਆਤਮਾ ਆ। ਜੇ ਮਾੜਾ ਜਿਹਾ ਵੀ ਇਹ ਖਿਆਲ ਆ ਗਿਆ ਹੁਕਮ ਕਰਨ ਵਾਲੇ ਦੇ ਮਨ ਦੇ ਅੰਦਰ, ਪ੍ਰਾਰਥਨਾ ਕਰਨ ਵਾਲੇ ਦੇ ਮਨ ਦੇ ਅੰਦਰ ਇਹ ਖਿਆਲ ਜਰਾ ਜਿੰਨਾ ਵੀ ਆ ਗਿਆ ਕਿ ਆਹ ਦੁਸ਼ਟ ਆਤਮਾ ਤਾਂ ਬਾਹਲਾ ਹੀ ਵੱਡਾ ਆ, ਇਹ ਬਹੁਤ ਭਿਆਨਕ ਆ, ਮੈਂ ਕਿਹਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜ਼ੋਰ ਲਾ ਲਓ, ਉਹ ਦੁਸ਼ਟ ਆਤਮਾ ਟੱਸ ਤੋਂ ਮਸ ਨਹੀਂ ਹੋਊਗਾ।
ਕਿਉਂਕਿ ਤੁਹਾਡੇ ਇੱਕ ਥਾਟ ਨੇ ਉਹਨੂੰ ਸਟਰੈਂਥ ਦੇ ਦਿੱਤੀ ਔਰ ਉਹਨੂੰ ਰਹਿਣ ਦੇ ਲਈ ਜਗ੍ਹਾ ਦੇ ਦਿੱਤੀ ਹੈ। ਇੰਨਾ ਸੋਚਣਾ ਹੀ ਕਿ ਇਹ ਦੁਸ਼ਟ ਆਤਮਾ ਬਹੁਤ ਵੱਡਾ ਹੈ, ਇਹ ਸਮੱਸਿਆ ਬਹੁਤ ਵੱਡੀ ਹੈ, ਬਸ ਇੰਨੀ ਜਿਹੀ ਸੋਚ ਬੇਪਰਤੀਤੀ ਨੂੰ ਜਨਮ ਦਿੰਦੀ ਆ ਇਹ ਸੋਚ।